ਪਾਰ ਐਸੋਸੀਏਸ਼ਨ ਮਲੋਟ ਵੱਲੋਂ ਜੱਜ ਸਹਿਬਾਨਾਂ ਦੀ ਵਿਦਾਇਗੀ ਪਾਰਟੀ ਦੇ ਸਮਾਰੋਹ ਮੌਕੇ ਮਲੋਟ ਕੋਰਟ ਕੰਪਲੈਕਸ ਵਿੱਚ ਲਗਾਏ ਗਏ ਪੌਦੇ ਜੱਜ ਸਹਿਬਾਨਾਂ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਹਰੇਕ ਵਿਅਕਤੀ ਆਪਣੇ ਘਰ ਜਾਂ ਆਪਣੇ ਬਾਹਰ ਇੱਕ ਪੌਦਾ ਲਾਵੇ ਅਤੇ ਉਸ ਦੀ ਸਾਂਭ ਸੰਭਾਲ ਵੀ ਕਰੇ ਤਾਂ ਜੋ ਆਪਾਂ ਆਪਣੇ ਵਾਤਾਵਰਣ ਨੂੰ ਹਰਿਆ ਭਰਿਆ ਰੱਖ ਸਕੀਏ ਬਾਰ ਐਸੋਸੀਏਸ਼ਨ ਮਲੋਟ ਵੱਲੋਂ ਇੱਕ ਬਹੁਤ ਹੀ ਅੱਛਾ ਅ ਪਲਾਨ ਕੀਤਾ ਗਿਆ ਜਿਸ ਤਹਿਤ ਅਸੀਂ ਜੁਡੀਸ਼ੀਅਲ ਆਫੀਸਰਸ ਨੇ ਇੱਥੇ ਤੇ ਬਾਹਰ ਮੈਂਬਰਸ ਨੇ ਸਾਰਿਆਂ ਨੇ ਮਿਲ ਕੇ ਅ ਟਰੀ ਪਲਾਂਟੇਸ਼ਨ ਕੀਤੀ ਔਰ ਇਹ ਅੱਜ ਦੇ ਸਮੇਂ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਚੀਜ਼ ਹੈ ਕਿ ਬਤੋਬਾ ਟਰੀ ਪਲਾਂਟੇਸ਼ਨ ਕੀਤੀ ਜਾਵੇ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਇਨਫਰਾਸਟ੍ਰਕਚਰ ਬਦਲ ਲਈ ਜਿਹੜਾ ਜ਼ਰੂਰੀ ਵੀ ਹੈ ਆਪਣੀ ਡਿਵੈਲਪਮੈਂਟ ਦੇ ਲਈ ਉਹਦੇ ਨਾਲ ਨਾਲ ਅ ਡੀਫੋਰੈਸਟੇਸ਼ਨ ਕੀਤੀ ਜਾ ਰਹੀ ਹੈ ਤੇ ਪੋਲੂਸ਼ਨ ਬਹੁਤ ਵਧ ਰਿਹਾ ਹੈ ਉਹ ਆਕਸੀਜਨ ਦੀ ਉਹਦੇ ਨਾਲ ਕਮੀ ਵੀ ਹੋ ਜਾਂਦੀ ਏ ਤੇ ਇਸ ਲਈ ਆਪਾਂ ਸਾਰਿਆਂ ਨੂੰ ਮਿਲ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿੰਨੇ ਵੱਧ ਤੋਂ ਵੱਧ ਰੁੱਖ ਆਪਾਂ ਪਲਾਂਟ ਕਰ ਸਕੀਏ ਤੇ ਪਲਾਂਟ ਕਰਨਾ ਹੀ ਸਫੀਸ਼ੀਐਂਟ ਨਹੀਂ ਹੈ ਉਹਨਾਂ ਦਾ ਧਿਆਨ ਰੱਖਣਾ ਤੇ ਤਾਂ ਕਿ ਉਹ ਵਧਣ ਖੁੱਲਣ ਬੜੇ ਹੋਣ ਤਾਂ ਹੀ ਆਪਣਾ ਜਿਹੜਾ ਇਹ ਮੰਤਵ ਹੈ ਪੂਰਾ ਹੋ ਸਕਦਾ ਹੈ ਸਿਰਾਂ ਲਗਾ ਕੇ ਛੱਡ ਦੇਣਾ ਤੇ ਉਹਦੀ ਨਾ ਕੇਅਰ ਕਰੀਏ ਤੇ ਫਿਰ ਉਹ ਮੇਰੇ ਖਿਆਲ ਜ਼ਿਆਦਾ ਵਧਣ ਫੁੱਲਣਗੇ ਨਹੀਂ ਤੇ ਇੰਨਾ ਇਹੇ ਸ਼ਬਦਾਂ ਦੇ ਨਾਲ ਮੇਰੀ ਸਾਰੇ ਬਾਅਰ ਮੈਂਬਰਸ ਨੂੰ ਜਿੰਨੇ ਜਣੇ ਆਪਾਂ ਇੱਥੇ ਪ੍ਰੈਜ਼ੈਂਟ ਹੈ ਅਪੀਲ ਹੈ ਕਿ ਜਿੰਨੇ ਵੀ ਰੁੱਖ ਲੱਗੇ ਹੋਏ ਆ ਇਹਨਾਂ ਦੀ ਧਿਆਨ ਰੱਖਣ ਤੇ ਪਲਾਂਟੇਸ਼ਨ ਦਾ ਵਾਟਰਿੰਗ ਵੇਰਾ ਪ੍ਰੋਪਰ ਹੋਵੇ ਔਰ ਜੋ ਵੀ ਇਹਨਾਂ ਦੀ ਗ੍ਰੋਥ ਲਈ ਜ਼ਰੂਰੀ ਹੈ ਉਹ ਸਾਰਾ ਕਰਦੇ ਰਹਿਣ ਤਾਂ ਕਿ ਇਹ ਵਧਣ ਥੈਂਕ ਯੂ ਥੈਂਕ ਯੂ ਸੋ ਮਚ ਕੁਅਜਬ ਬਾਹਰ ਅਸੋਸੀਏਸ਼ਨ ਲੋਡ ਨੇ ਬਹੁਤ ਵਧੀਆ ਉਪਰਾਲਾ ਕੀਤਾ ਆ ਪਲਾਂਟੇਸ਼ਨ ਦਾ ਕੀਤਾ ਜ ਜਿਸੀਂ ਦਰਖਤ ਲਾਏ ਨੇ ਵੈਸੇ ਵੀ ਇਹ ਬਹੁਤ ਜ਼ਰੂਰੀ ਨੇ ਅੱਜ ਦੇ ਜ਼ਮਾਨੇ ਵਿੱਚ ਜਿਸ ਤਰ੍ਹਾਂ ਗਲੋਬਲ ਵਾਰਮਿੰਗ ਹੋ ਰਹੀ ਹੈ ਆਪਾਂ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ ਤੇ ਉਹਦੀ ਆਪਤੀ ਆਪਾਂ ਨੂੰ ਭੁਗਤਣੀ ਵੀ ਪੈਂਦੀ ਹੈ ਕਦੀ ਕਿਤੇ ਹੜ੍ਹ ਆ ਜਾਂਦੇ ਆ ਕਦੀ ਕਿਤੇ ਕੋਈ ਨੁਕਸਾਨ ਹੁੰਦਾ ਇਹਨਾਂ ਚੀਜ਼ਾਂ ਕਰਕੇ ਆਪਾਂ ਅਗਰ ਜਿੰਨੇ ਵੱਧ ਤੋਂ ਵੱਧ ਦਰਖਤ ਲਾਵਾਂਗੇ ਉਸ ਨਾਲ ਆਪਾਂ ਨੂੰ ਫਾਇਦਾ ਹੈ ਕਿ ਆਪਣੇ ਅਗਿਆਨ ਵਾਲੇ ਸਮੇਂ ਦੇ ਵਿੱਚ ਆਪਣੇ এনवायरमेंटਲੀ ਬਹੁਤ ਅੱਛਾ ਰਹੇਗਾ ਤੇ ਤੇ ਲਈ ਆਪਾਂ ਜਿਵੇਂ ਸਰ ਨੇ ਦੱਸਿਆ ਕਿ ਸਿਰਫ ਲਾਉਣਾ ਹੀ ਕੱਲਾ ਸਫੀਸ਼ੀਐਂਟ ਨਹੀਂਗਾ ਇਹਦੇ ਨਾਲ ਨਾਲ ਆਪਾਂ ਇਹਨਾਂ ਦੀ ਸੁਰੱਖਿਆ ਵੀ ਕਰਨੀ ਹੈ ਇਹਨਾਂ ਨੂੰ ਅੱਗੇ ਵਧਾਉਣਾ ਵੀ ਹੈ ਇਹਨਾਂ ਦਾ ਪਾਲਣ ਪੋਸ਼ਣ ਬੱਚਿਆਂ ਵਾਂਗੂ ਇਹਨਾਂ ਨੂੰ ਪਾਣੀ ਇਹਨਾਂ ਦੀ ਕੇਅਰ ਕਰਨੀ ਹੈ ਆਪਾਂ ਤੇ ਇਸ ਕਰਕੇ ਆਪਾਂ ਸਾਰੇ ਵੱਤ ਤੋਂ ਵੱਤ ਇਹ ਸੀਜ ਨੂੰ ਅੱਗੇ ਕਰੀਏ ਵੱਤ ਤੋਂ ਵੱਤ ਲਾਈਏ ਦਰਖਤ ਆਮ ਲੋਕਾਂ ਨੂੰ ਕੀ ਅਪੀਲ ਕਰੋ ਵੱਤ ਤੋਂ ਵੱਤ ਆਮ ਲੋਕਾਂ ਨੂੰ ਇਹ ਹੀ ਪੀਲੇ ਜੀ ਇੱਕ ਦਰਖਤ ਵੀ ਲਾਓ ਜਿੱਥੇ ਤੁਹਾਨੂੰ ਲੱਗਦਾ ਕਿ ਨੀਡ ਹੈ ਉੱਥੇ ਵੱਤ ਤੋਂ ਵੱਤ ਕਰੋ ਉਹਨਾਂ ਨੂੰ ਉਹਨਾਂ ਦੀ ਸੁਰੱਖਿਆ ਵੀ ਕਰੋ ਉਹਨਾਂ ਨੂੰ ਪਾਣੀ ਦੋ ਸਭ ਕੁਝ ਕਰੋ ਗੰਧ ਘੱਟਸ ਲਾਓ ਸੜਕ ਤੇ ਜਾਂਦੇ ਹੋਏ ਚੀਜ਼ਾਂ ਨਾ ਸੁੱਟੋ ਬਾਹਰ ਆਪ ਦਾ ਇੱਕ ਤਰੀਕੇ ਨਾਲ ਜੇ ਕਾਰ ਚ ਆਪਾਂ ਜਾਂਦੇ ਵਰੀ ਵਰੀ ਵੇਖਦੇ ਆ ਕਿ ਕੋਈ ਕਾਰ ਚੋਂ ਸ਼ੀਸ਼ਾ ਖੋਲਦਾ ਤੇ ਸਿੱਧਾ ਬਾਹਰ ਸਮਾਨ ਉਹ ਤੇ ਜਨਾ ਕਰੋ ਪੜੇ ਲਿਖੇ ਲਈ ਆਪਾਂ ਸੋਸਾਇਟੀ ਚ ਲੱਗੇ ਵੱਧ ਨੇ ਡਿਵੈਲਪਿੰਗ ਨੇਸ਼ਨ ਨੇ ਤੇ ਇਸ ਕਰਕੇ ਆਪਾਂ ਧਿਆਨ ਰੱਖਾਂਗੇ ਤੇ ਆਪਣਾ ਪਾਰ ਵੀ ਵੈਸੇ ਸਵਛ ਬਣ ਜਾਏਗਾ ਇਹ ਆਮ ਲੋਕਾਂ ਨੇ ਹੀ ਪੀਲੇ ਚਲੋ ਥੈਂਕ ਯੂ ਅੱਲੀ ਗੱਲ ਤਾਂ ਮੈਂ ਕਹਿਣਾ ਚਾਹੁੰਗੀ ਕਿ ਬਾਰ ਐਸੋਸੀਏਸ਼ਨ ਰੋਟ ਵੱਲੋਂ ਬਹੁਤ ਅੱਛਾ ਉਪਰਾਲਾ ਕੀਤਾ ਗਿਆ कि जो वातावरण ਨੂੰ ਸੁਰੱਖਿਤ ਕਰਨ ਲਈ ਜਾਂ ਵਾਤਾਵਰਨ ਨੂੰ ਹੋਰ ਇੰਪਰੂਵ ਕਰਨ ਲਈ ਜੋ ਪਲਾਂਟੇਸ਼ਨ ਕਰਦੇ ਆ ਰਾਦਰðਨ ਮੈਨੂੰ ਆ ਲੱਗਦਾ ਹੁੰਦਾ ਹੈ ਕਿ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਹੈ ਜਾਂ ਕੁਝ ਵੀ ਹੁੰਦਾ ਆਪਾਂ ਪਾਰਟੀਆਂ ਅਰੇਂਜ ਕਰਦੇ ਆਂ ਕਿ ਹੋਰ ਅਰੇਂਜ ਕਰਦੇ ਆਂ ਇਸ ਤਰ੍ਹਾਂ ਦਾ ਉਪਰਾਲਾ ਮੈਂ ਬਹੁਤ ਘੱਟ ਜਗ੍ਹਾ ਤੇ ਦੇਖਿਆ ਬਟ ਬਲੋਟ ਐਸੋਸੀਏਸ਼ਨ ਵੱਲੋਂ ਹਰ ਵਾਰੀ ਮੈਂ ਦੇਖਦੀ ਆ ਕਿ ਕੋਈ ਪਾਰਟੀ ਹੋਵੇ ਕੋਈ ਟ੍ਰਾਂਸਫਰ ਜ਼ੋਨ ਕੁਝ ਵੀ ਹੋਵੇ ਇਹ ਉਪਰਾਲਾ ਹਮੇਸ਼ਾ ਲੱਭਦਾ ਜਾਂਦਾ ਹੈ ਕਿ ਆਪਾਂ ਇੱਥੇ ਇੱਕ ਨਵਾਂ ਰੁੱਖ ਲਗਾਉਣਾ ਹੈ ਇਹ ਮੈਨੂੰ ਲੱਗਦਾ ਹੈ ਕਿ ਹਮੇਸ਼ਾ ਜਿਸ ਤਰ੍ਹਾਂ ਆਪਣੇ ਕੋਈ ਵੀ ਓਕੇਜਨਸ ਹੁੰਦੇ ਹੈ ਚਾਹੇ ਕਿਸ ਦਾ ਜਨਮ ਦਿਨ ਹੈ ਕੋਈ ਦਿਹਾੜਾ ਹੈ ਕੋਈ ਕੁਝ ਵੀ ਹੈ ਕੋਈ ਫੰਕਸ਼ਨ ਹੈ ਆਪਾਂ ਨੂੰ ਹਰ ਬੰਦੇ ਨੂੰ ਪਬਲਿਕ ਪਲੇਸ ਤੇ ਵੀ ਤੇ ਆਪਣੇ ਪ੍ਰਾਈਵੇਟ ਹਾਊਸਸ ਦੇ ਵਿੱਚ ਸਾਰ ਜਗ੍ਹਾ ਤੇ ਇੱਕ ਮੈਨੂੰ ਲੱਗਦਾ ਹੈ ਪ੍ਰਣ ਲੈਣਾ ਚਾਹੀਦਾ ਹੈ ਕਿ ਜੇ ਅੱਜ ਮੇਰਾ ਜਨਮ ਦਿਨ ਹੈ ਤਾਂ ਮੈਂ ਹੌਜ਼ ਨੇ ਇੱਕ ਪਲਾਂਟੇਸ਼ਨ ਜ਼ਰੂਰ ਕਰਨੀ ਹੈ ਪਲਾਂਟਿੰਗ ਤੇ ਫਿਰ ਉਹਦੀ ਜਿਸ ਤਰ੍ਹਾਂ ਆਪਾਂ ਆਪਣੇ ਘਰ 'ਚ ਬੱਚਿਆਂ ਨੂੰ ਉਹਦੀ ਪਾਲਣ ਪੋਸ਼ਣ ਕਰਦੇ ਆ ਉਸ ਤਰ੍ਹਾਂ ਕਰਨੀ ਚਾਹੀਦੀ ਹੈ ਬਿਕੋਜ਼ ਇਹ ਵੀ ਕੱਲ ਨੂੰ ਜਿਸ ਤਰ੍ਹਾਂ ਕਹਿੰਦੇ ਕਿ ਬੁਢਾਪੇ ਦੇ ਵਿੱਚ ਬੱਚੇ ਆਪਣੀ ਸੁਰੱਖਿਆ ਕਰਦੇ ਆ अपने लिए छा बन के खड़े दे उस तरह ये भी अपने लिए इनवायरमेंट से अपना इनवायरमेंट अच्छा होगा तो अपनी हेल्थ अच्छी रहेगी तो मैं यही गुजारिश करूंगी कि सारी वो वह लैन रुख वो वो थैंक यू